ਭਿੱਖੀਵਿੰਡ ਸੁਰ ਸਿੰਘ ਮਾਰਗ ਉੱਪਰ ਵੱਡਾ ਰੋਡ ਐਕਸੀਡੈਂਟ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਹ ਰੋਡ ਐਕਸੀਡੈਂਟ ਮੋਟਰਸਾਈਕਲ ਅਤੇ ਕਾਰ ਵਿਚਕਾਰ ਹੋਇਆ ਅਤੇ ਮੋਟਰਸਾਈਕਲ ਤੇ ਦੋ ਨੌਜਵਾਨ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਅਤੇ ਦੂਜਾ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਭਿੱਖੀਵਿੰਡ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀ ਨੌਜਵਾਨ ਦੇ ਪਰਿਵਾਰਕ ਮੈਂਬਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦਾ ਲੜਕਾ ਵੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਪਰਿਵਾਰਕ ਮੈਂਬਰਾਂ ਨੇ ਭਿੱਖੀਵਿੰਡ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਜਦ ਇਸ ਸੰਬੰਧੀ ਥਾਣਾ ਭਿੱਖੀਵਿੰਡ ਦੇ ਏਐਸਆਈ ਸਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੇਖੋ ਪੂਰੀ ਰਿਪੋਰਟ। ਜੀ ਵੀਰ ਜੀ, ਤੁਹਾਡਾ?
ਧਰਮਵੀਰ ਸਿੰਘ।
ਕਿਹੜਾ ਪਿੰਡ ਜੀ?
ਮਾਲੂਵਾਲ ਸੰਤਾ।
ਜਿਹੜਾ ਐਕਸੀਡੈਂਟ ਹੋਇਆ, ਕੀ ਲੱਗਦੇ ਤੁਹਾਡੇ ਉਹ?
ਬ੍ਰਦਰ ਲੱਗਦੇ ਆ।
ਕੀ ਕਿੱਦਾਂ ਹੋਇਆ ਐਕਸੀਡੈਂਟ ਤੇ ਕਿਹੜੀ ਚੀਜ਼ ਤੇ ਆ ਰਹੇ ਸੀ ਉਹ?
ਵੀਰ ਜੀ, ਉਹ ਬੁਲਟ ਤੇ ਆ ਰਹੀ ਤੇ ਉਹ ਜਿਹੜੀ ਗੱਡੀ ਆ ਰਹੀ ਰੋਂਗ ਸਾਈਡ ਤੋਂ ਆ ਰਹੀ, ਉਹਨਾਂ ਦੇ ਪੰਪ ਦੇ ਲੱਗ ਜਾਣਗੇ, ਰੋਂਗ ਸਾਈਡ ਤੋਂ ਉਹਨਾਂ ਦੇ ਵਿੱਚ ਮਾਰੀ ਉਹਨਾਂ ਦੇ ਗੱਡੀ।
ਕਿੰਨੇ ਜਾਣੇ ਸੀ ਇਹ ਮੋਟਰਸਾਈਕਲ ਉੱਪਰ?
ਵੀਰ ਜੀ, ਦੋ ਜਣੇ ਸੀਗੇ।
ਤੇ ਕੀ ਹਾਲਾਤ ਨੇ ਹੁਣ?
ਹਾਂਜੀ।
ਕੀ ਹਾਲਾਤ ਇਹਨਾਂ ਦੇ?
ਅਜੇ ਵੀਰ ਜੀ ਪਤਾ ਹੀ ਨਹੀਂ ਅਜੇ ਤੇ ਅੰਦਰ ਹੀ ਆ ਤੇ ਇੱਕ ਵੀਰ ਦੀ ਡੈਥ ਹੋ ਗਈ ਆ ਵੀਰ ਜੀ, ਜਿਹੜਾ ਨਾਲ ਸੀ ਉਹਨਾਂ ਦੇ।
ਜਿਹਦੀ ਡੈਥ ਹੋਈ ਉਹ ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਵੀਰ ਜੀ ਚਬਾਲ ਦਾ।
ਕੀ ਕੰਮ ਕਰਦੇ ਵੀਰ ਜੀ ਇਹ?
ਵੀਰ ਜੀ ਡੇਲੀ ਬੇਸ ਦਾ ਕਰਦੇ ਫਰੈਂਚ ਦਾ।
ਘਰ ਦੀ ਕੰਡੀਸ਼ਨ ਕਿੱਦਾਂ ਦੀ ਇਹਨਾਂ ਦੀ?
ਘਰ ਦੀ ਵੀਰ ਜੀ ਗਰੀਬ ਆ, ਬਹੁਤ ਗਰੀਬ ਆ।
ਕੀ ਮੰਗ ਕੀ ਕਰਦੇ ਜੀ ਹੁਣ?
ਵੀਰ ਜੀ, ਇਨਸਾਫ ਚਾਹੀਦਾ ਸਾਨੂੰ।
ਪਤਾ ਕੋਈ ਲੱਗਾ ਜਿਹਨੇ ਗੱਡੀ ਮਾਰੀ ਆ?
ਨਹੀਂ ਵੀਰ ਜੀ, ਅਜੇ ਕੋਈ ਪਤਾ ਨਹੀਂ ਲੱਗਾ ਵੀਰ ਜੀ।
ਕੋਈ ਦਰਖਾਸਤ ਦਿੱਤੀ ਇਸ ਸੰਬੰਧੀ?
ਜੀ ਗਏ ਆ ਚਾਚਾ ਜੀ, ਬਾਕੀ ਵੇਖੋ ਹੁਣ। ਸਾਨੂੰ ਤੇ ਮੰਗ ਇਹਨੂੰ ਇਹੀ ਆ, ਇਨਸਾਫ ਚਾਹੀਦਾ ਸਾਨੂੰ।
ਤੇ ਜਿਹਦੀ ਜਿਹਦੀ ਡੈਥ ਹੋਈ ਆ ਉਹ ਵੀਰ ਹੁਣ?
ਉਹ ਵੀਰ ਜੀ ਉਹਨਾਂ ਨੂੰ ਅਜੇ ਖੜਿਆ ਪੱਟੀ, ਉਹਨਾਂ ਨੂੰ ਹਸਪੀਟਲ ਖੜਿਆ ਹੈ।
ਠੀਕ।
ਆੜਾ ਨਹੀਂ ਆ ਆ ਚਿੱਟੀ ਪੱਗ ਵਾਲਾ, ਇਹਦੀ ਗੱਡੀ ਆ, ਮੈਂ ਪਿੱਛੇ ਆਉਂਦੇ ਆ।
ਗੱਡੀ ਨੂੰ ਅੱਗੇ ਲੱਗੀ
ਕਿੱਥੇ? ਉਹ ਤੇ ਇੱਧਰ ਜਾਂਦੇ ਆ ਮੁੰਡੇ, ਮੈਂ ਭਰਾਵਾ ਪਿੱਛੇ ਆਉਂਦੇ ਆ। ਇਹ ਤੇ ਇੱਧਰੋਂ ਐਨੂੰ ਆਉਂਦੇ ਤੇ ਉੱਧਰੋਂ ਲਿਆ ਕੇ ਪਹਿਲਾਂ ਪਹਿਲਾਂ ਗਾੜੀ ਮੋਟਰਸਾਈਕਲ ਉਹ ਭੱਜ ਗਏ ਆ, ਇਹ ਇਹਨਾਂ ਦੀ ਠੋਕਤੀ ਸਿੱਧੀ ਆ ਮੁੰਡੇ।
ਅਸੀਂ ਆ ਮਾਝੇ ਵਾਲੇ, ਅਸੀਂ ਆ ਦੱਸਾਂ ਕੀ ਆ ਮਾਝੇ ਵਾਲੇ, ਮਾਝੇ ਵਾਲੇ ਅਸੀਂ ਆ ਲੰਗਰ ਵਾਲੇ, ਅਸੀਂ ਬੰਦੇ ਵਾਲੇ ਨਹੀਂ ਆ। ਅਸੀਂ ਤੇ ਦੱਸਾਂ ਕੀ ਆ, ਮੈਂ ਆ ਮੋਟਰਸਾਈਕਲ ਤੇ ਡਾਕਟਰ ਸਾਹਿਬ, ਗੋ- ਡਾਕਟਰ ਸਾਹਿਬ, ਅਸੀਂ ਹਾਂ ਮੋਟਰਸਾਈਕਲ ਤੇ, ਦੱਸਾਂ ਕੀ ਆ, ਇੱਥੇ ਸਾਡੇ ਕੋਲ ਲੱਖ ਲੱਖ ਕਰੋੜ ਕਰੋੜ ਦੀਆਂ ਗੱਡੀਆਂ ਸੁਰ ਸਿੰਘ ਦੇ ਵਿੱਚ, ਤੇ ਸਾਡਾ ਬੰਦਾ ਕੋਈ ਬੰਦਾ ਨਾ ਗੱਡੀ ਦੇ ਵਿੱਚ ਬੰਦਾ ਪਾ ਕੇ ਲੈ ਕੇ ਗਿਆ। ਅਸੀਂ ਲੰਗਰਾਂ ਵਾਲੇ ਆ, ਲੰਗਰ ਲਾਓ, ਅਸੀਂ ਲੰਗਰਾਂ ਵਾਲੇ ਆ, ਪਰ ਬੰਦਾ ਬਚਾਉਣਾ ਆ, ਹੱਥ ਲਿਬੜੇ ਆ ਜੋ ਮਰੇ ਮੈਂ ਮੋਟਰਸਾਈਕਲ ਤੇ, ਮੈਂ ਮੋਟਰਸਾਈਕਲ
ਲੰਗਰ ਲਾਉਣ ਤਗੜੇ ਹੋ ਗਏ, ਲੰਗਰ ਗੱਡੀ ਲੰਘੀ ਪਾ
ਗੁਰੂਆਂ ਪੀਰਾਂ ਦੀ ਧਰਤੀ ਆ ਅੰਮ੍ਰਿਤਸਰ, ਕਿਸੇ ਨੇ ਬੰਦਾ ਨਹੀਂ ਚੁੱਕ ਕੇ ਖੜਿਆ।
ਸਭ ਤੋਂ ਵੱਡੀ ਗੱਲ ਵੀ ਗੁਰਦਾਰਾ ਚੜੋ ਲੱਖਾਂ ਨਾਲ। ਘੰਟਾ ਇੱਕ ਐਂਬੂਲੈਂਸ ਨਹੀਂ ਆਈ।
ਉਹ ਸਾਰੇ ਬੰਦੇ ਜਿੰਨੇ ਵੀਰ ਜੀ ਆ ਗੱਡੀ ਮਾਰੀ ਆ, ਉਹ ਬੰਦਾ ਭੱਜ ਗਿਆ।
ਭੱਜ ਗਿਆ, ਭੱਜ ਗਿਆ, ਸਹੀ।
ਠੀਕ ਆ ਨੀ?
ਸਰਦਾਰ
ਬੰਦੇ ਦਾ ਬੰਦਾ ਦਾਰੂ ਆ, ਅਸੀਂ ਬੰਦਾ ਚੁੱਕ ਕੇ ਹਸਪਤਾਲ ਖੜਿਆ ਨੂੰ।
ਸਰਦਾਰ ਬੰਦਾ ਹੀ ਗਾੜੀ ਵਾਲਾ, ਬਾਣੇ ਵਾਲਾ।
ਕਹਿੰਦੇ ਆ ਸਰਦਾਰ ਬੰਦੇ ਦੀ ਇੱਜ਼ਤ ਕਰੋ ਤੇ ਸਰਦਾਰ ਬੰਦਾ ਭੱਜ ਗਿਆ ਵਾ। ਸਰਦਾਰੀ ਕਾਹਦੀ ਰਹਿ ਗਈ ਆ? ਮੈਨੂੰ ਦੱਸੋ ਇਸ ਗੱਲ ਦਾ ਵੀ ਸਰਦਾਰ ਹੁੰਦਾ ਕਿਉਂ ਲੋਕੀ ਕਹਿੰਦੇ ਸਰਦਾਰ ਆ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇੱਕ ਨਾ ਪੱਤਰਕਾਰ ਗੱਲ ਕਰ ਰਿਹਾ ਜੀ, ਤੁਸੀਂ ਜੁੜੇ ਜੀ ਨਾਲ। ਇੱਕ ਨਾ ਸਰ, ਭਿੱਖੀਵਿੰਡ ਸੁਰ ਸਿੰਘ ਮਾਰਗ ਉੱਪਰ ਰੋਡ ਐਕਸੀਡੈਂਟ ਹੋਇਆ ਵਾ।
ਆਹੋ।
ਸਰ, ਉਹ ਕੀ ਜਾਣਕਾਰੀ ਹੈ ਉਹਦੇ ਸੰਬੰਧੀ, ਮਤਲਬ ਕਿੱਦਾਂ ਵਾ ਹਾਲਾਤ?
ਪਰਚਾ ਦਰਜ ਕਰਤਾ।
ਪਰਚਾ ਦਰਜ ਕਰਤਾ ਜੀ।
ਡੈੱਡ ਬੋਡੀ ਆ ਉਹ ਰਖਾ ਤੇ ਡੈੱਡ ਹਾਊਸ 'ਚ।
ਸਰ, ਦੋ ਜਣੇ ਸੀ ਜਿਨ੍ਹਾਂ ਦੇ ਰੋਡ ਐਕਸੀਡੈਂਟ ਹੋਇਆ?
ਹਾਂ, ਮੋਟਰਸਾਈਕਲ ਤੇ ਦੋ ਜਣੇ।
ਤੇ ਇਹ ਗੱਡੀ ਵੱਜੀ ਵਿੱਚ ਜੀ ਇਹਨਾਂ ਦੇ?
ਆਹੋ, ਗੱਡੀ ਵੱਜੀ।
ਤੇ ਜਿਹੜੇ ਜਿਨ੍ਹਾਂ ਨੌਜਵਾਨਾਂ ਦਾ ਐਕਸੀਡੈਂਟ ਹੋਇਆ, ਇੱਕ ਦੀ ਡੈਥ ਹੋਈ ਆ ਕਿ ਦੂਸਰਾ ਸਰ ਮਤਲਬ?
ਇੱਕ ਦੀ ਇੱਕ ਦੀ ਡੈਥ ਹੋਈ, ਦੂਜਾ ਜ਼ਖਮੀ।
ਠੀਕ ਹੈ ਸਰ, ਧੰਨਵਾਦ ਸਰ।
ਹਾਂ।